Baldev Singh Sirsa, ਜੀ ਹਾਂ, ਕਿਸਾਨੀ ਆਗੂ ਬਲਦੇਵ ਸਿੰਘ ਸਿਰਸਾ ਨੇ ਆਖਿਰਕਾਰ ਇਹੋ ਜਿਹਾ ਕੀ ਬਿਆਨ ਦਿੱਤਾ ਕਿ ਲੋਕਾਂ ਨੂੰ ਉਹਨਾਂ ਨੇ ਸੋਚਣ ਤੇ ਮਜਬੂਰ ਕਰਤਾ। ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ GKM media TV ਦੇ ਨਾਲ ਤੇ ਮੈਂ ਹਾਂ ਵਿਪਨਜੀਤ ਕੌਰ ਤੁਹਾਡੇ ਨਾਲ, ਤੇ ਗੱਲ ਕਰਦੇ ਹਾਂ ਸਮੇਂ ਦੇ ਸਭ ਤੋਂ ਅਹਿਮ ਮੁੱਦੇ ਬਾਰੇ। ਜੀ ਹਾਂ, ਕੱਲ ਬਲਦੇਵ ਸਿੰਘ ਸਿਰਸਾ ਕਿਸਾਨੀ ਆਗੂ, ਜਿਨ੍ਹਾਂ ਨੂੰ ਕਿ ਖਨੌਰੀ ਬਾਰਡਰ ਤੇ ਹਾਰਟ ਅਟੈਕ ਆ ਜਾਂਦਾ ਹੈ ਤੇ ਉਹਨਾਂ ਨੂੰ ਤੁਰੰਤ ਹੀ ਹਸਪੀਟਲ ਭਰਤੀ ਕਰਵਾਇਆ ਜਾਂਦਾ। ਜੀ ਹਾਂ, ਪਟਿਆਲੇ ਦੇ ਰਜਿੰਦਰਾ ਹਸਪੀਟਲ ਵਿੱਚ ਉਹਨਾਂ ਨੂੰ ਭਰਤੀ ਕਰਵਾਇਆ ਜਾਂਦਾ। ਹਾਲਾਂਕਿ ਉਹਨਾਂ ਦੀ ਹਾਲਤ ਵਿੱਚ ਹੁਣ ਸੁਧਾਰ ਦੱਸਿਆ ਜਾ ਰਿਹਾ ਹੈ, ਪਰ ਕਈ ਕਿਸਾਨਾਂ ਦਾ ਇਹ ਕਹਿਣਾ ਸਾਹਮਣੇ ਆਇਆ ਸੀ ਕਿ ਉਹਨਾਂ ਨੂੰ ਅਧਰੰਗ ਦੀ ਸ਼ਿਕਾਇਤ ਹੋ ਗਈ ਸੀ। ਜੀ ਹਾਂ, ਉਹ ਪਹਿਰੇਦਾਰੀ ਕਰਦੇ ਸੀ। ਕਿਸ ਚੀਜ਼ ਦੀ ਪਹਿਰੇਦਾਰੀ ਕਰਦੇ ਸੀ? ਜਗਜੀਤ ਸਿੰਘ ਡੱਲੇਵਾਲ ਦੀ ਟਰਾਲੀ ਦੇ ਬਾਹਰ ਦੀ ਪਹਿਰੇਦਾਰੀ ਕਰਦੇ ਸੀ ਅਤੇ ਕਾਫੀ ਸਮਾਂ ਉਹਨਾਂ ਨੇ ਆਪਣਾ ਖਨੌਰੀ ਬਾਰਡਰ ਤੇ ਇਦਾਂ ਹੀ ਬਿਤਾਇਆ ਤੇ ਕੱਲ ਅਚਨਚੇਤ ਹੀ ਉਹਨਾਂ ਨੂੰ ਹਾਰਟ ਅਟੈਕ ਆ ਜਾਂਦਾ, ਜਿਸ ਕਰਕੇ ਹੀ ਕਿਸਾਨ ਭਰਾਵਾਂ ਵਿੱਚ ਤਰਥੱਲੀ ਮਚ ਜਾਂਦੀ ਹੈ, ਆਖਿਰਕਾਰ ਇੰਨੇ ਵੱਡੇ ਆਗੂ ਨੂੰ ਹੋ ਕੀ ਗਿਆ। ਉੱਥੇ ਹੀ ਅੱਜ ਉਹਨਾਂ ਦਾ ਬਿਆਨ ਸਾਹਮਣੇ ਆ ਜਾਂਦਾ ਹੈ। ਉਹਨਾਂ ਨੇ ਕੀ ਕਿਹਾ? ਸਭ ਤੋਂ ਪਹਿਲੇ ਝਾਤ ਮਾਰੋ ਇਸ ਵੀਡੀਓ ਤੇ, ਤੇ ਤੁਹਾਨੂੰ ਦੱਸਦੇ ਹਾਂ ਉਹਨਾਂ ਨੇ ਕੀ ਕਿਹਾ। ਉਹਨਾਂ ਨੇ ਕਿਹਾ ਕਿ ਅਗਰ ਉਹਨਾਂ ਨੂੰ ਕੁਝ ਵੀ ਹੋ ਜਾਂਦਾ ਹੈ ਤੇ ਉਹਨਾਂ ਦਾ ਅੰਤਿਮ ਸੰਸਕਾਰ ਉਦੋਂ ਤੱਕ ਨਾ ਕੀਤਾ ਜਾਵੇ ਜਦ ਤੱਕ ਕਿਸਾਨਾਂ ਦੀ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ। ਕਿਸਾਨ ਆਪਣੀ 13 ਮੰਗਾਂ ਨੂੰ ਲੈ ਕੇ ਲਗਾਤਾਰ ਡਟੇ ਹੋਏ ਨੇ, ਐਮਐਸਪੀ ਦੀ ਗਰੰਟੀ ਦੀ ਕਾਨੂੰਨ ਦੀ ਲੜਾਈ ਲੜ ਰਹੇ ਨੇ। ਉੱਥੇ ਹੀ ਬਲਦੇਵ ਸਿੰਘ ਸਿਰਸਾ ਦਾ ਇਹ ਬਿਆਨ ਸਾਹਮਣੇ ਆ ਜਾਂਦਾ ਹੈ, ਜਿਸ ਨੇ ਕਿ ਕਿਸਾਨ ਭਰਾਵਾਂ ਦੇ ਨਾਲ ਨਾਲ ਲੋਕਾਂ ਨੂੰ ਵੀ ਹੈਰਾਨੀ ਚ ਪਾਤਾ ਕਿ ਆਖਿਰਕਾਰ ਉਹਨਾਂ ਨੇ ਇੰਨੇ ਵੱਡੇ ਬੋਲ ਕਿਉਂ ਬੋਲਤੇ। ਉਹਨਾਂ ਦਾ ਕਹਿਣਾ ਸਾਹਮਣੇ ਆਇਆ ਹੈ ਕਿ ਉਹਨਾਂ ਦਾ ਅੰਤਿਮ ਸੰਸਕਾਰ ਉਦੋਂ ਤੱਕ ਨਾ ਕੀਤਾ ਜਾਵੇ ਜਦੋਂ ਤੱਕ ਕੇਂਦਰ ਸਰਕਾਰ ਉਹਨਾਂ ਦੀਆਂ ਗੱਲਾਂ ਨਹੀਂ ਮੰਨ ਲੈਂਦੀ ਹੈ। ਜੀ ਹਾਂ, ਅੱਜ ਪੂਰਾ 1 ਸਾਲ ਹੋ ਗਿਆ ਹੈ ਕਿਸਾਨੀ ਅੰਦੋਲਨ ਨੂੰ ਚਲਦਿਆਂ ਹੋਇਆ। ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਲਗਾਤਾਰ ਕਿਸਾਨ ਆਪਣੀਆਂ ਪਰਿਵਾਰਾਂ ਨੂੰ ਛੱਡ ਕੇ ਮੋਰਚੇ ਲਾਏ ਬੈਠੇ ਨੇ, ਆਪਣੀ ਆਉਣ ਵਾਲੀ ਪੀੜ੍ਹੀ ਦੇ ਹੱਕਾਂ ਵਿੱਚ ਲੜਾਈਆਂ ਲੜੀਆਂ ਜਾ ਰਹੀਆਂ ਨੇ, ਪਰ ਕੇਂਦਰ ਸਰਕਾਰ ਦੇ ਕੰਨਾਂ ਤੇ ਜੂੰ ਤੱਕ ਨਹੀਂ ਸਰਕ ਰਹੀ ਹੈ। ਉੱਥੇ ਹੀ ਕੇਂਦਰ ਸਰਕਾਰ ਦੇ ਨਾਲ ਨਾਲ ਪੰਜਾਬ ਸਰਕਾਰ ਵੀ ਉਹਨਾਂ ਦੀਆਂ ਗੱਲਾਂ ਨੂੰ ਜੋ ਹੈ ਕਿ ਨਹੀਂ ਮੰਨ ਰਹੀ ਹੈ। ਉੱਥੇ ਕਿਸਾਨ ਆਗੂਆਂ ਦੀਆਂ ਜਾਨਾਂ ਵੀ ਗਈਆਂ ਨੇ, ਕਈਆਂ ਨੇ ਆਪਣੀ ਜੀਵਨ ਲੀਲਾ ਖੁਦ ਵੀ ਸਮਾਪਤ ਕੀਤੀ ਹੈ ਤੇ ਕਈ ਇਹੋ ਜਿਹੇ ਟਾਈਮ ਤੇ ਆ ਚੁੱਕੇ ਹਨ ਕਿ ਉਹਨਾਂ ਨੂੰ ਹੁਣ ਬਿਮਾਰੀਆਂ ਲੱਗਣੀਆਂ ਸ਼ੁਰੂ ਹੋ ਗਈਆਂ, ਜਿੱਦਾਂ ਕਿ ਬਲਦੇਵ ਸਿੰਘ ਸਿਰਸਾ ਨੂੰ ਕੱਲ ਹਾਰਟ ਅਟੈਕ ਆ ਜਾਂਦਾ ਤੇ ਅੱਜ ਉਹਨਾਂ ਦਾ ਇਹ ਬਿਆਨ ਸਾਹਮਣੇ ਆਉਂਦਾ। ਜਗਜੀਤ ਸਿੰਘ ਡੱਲੇਵਾਲ ਦੀ ਗੱਲ ਕਰੀਏ ਤਾਂ ਮਰਨ ਵਰਤੇ ਬੈਠਿਆਂ ਉਹਨਾਂ ਨੂੰ ਪੂਰੇ 80 ਦਿਨ ਹੋਣ ਵਾਲੇ ਨੇ। ਉੱਥੇ ਹੀ ਉਹਨਾਂ ਨੇ ਡਾਕਟਰੀ ਸਹਾਇਤਾ ਲੈਣੀ ਸ਼ੁਰੂ ਕਰਤੀ ਹੈ, ਪਰ ਫਿਰ ਵੀ ਡਾਕਟਰਾਂ ਦਾ ਇਹ ਕਹਿਣਾ ਸਾਹਮਣੇ ਆਉਂਦਾ ਜਦ ਤੱਕ ਉਹ ਅੰਨ ਨਹੀਂ ਖਾਣਗੇ ਉਹਨਾਂ ਦੀ ਸਥਿਤੀ ਬਿਲਕੁਲ ਨਾਜ਼ੁਕ ਬਣੀ ਰਹੇਗੀ। ਉੱਥੇ ਜਗਜੀਤ ਸਿੰਘ ਡੱਲੇਵਾਲ ਕਹਿੰਦੇ ਹਨ ਕਿ ਉਹਨਾਂ ਨੇ ਅੰਨ ਦਾ ਦਾਣਾ ਵੀ ਨਹੀਂ ਖਾਣਾ ਜਦ ਤੱਕ ਕੇਂਦਰ ਸਰਕਾਰ ਉਹਨਾਂ ਦੇ ਹੱਕਾਂ ਪਿੱਛੇ ਨਹੀਂ ਬੋਲਦੀ ਹੈ ਜਾਂ ਉਹਨਾਂ ਦੇ ਹੱਕਾਂ ਦੀ ਸੁਣਵਾਈ ਨਹੀਂ ਹੁੰਦੀ ਹੈ। ਆਓ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਇੱਕ ਬਲਦੇਵ ਸਿੰਘ ਸਿਰਸਾ ਦੀ ਵੀਡੀਓ, ਜਿਸ ਵਿੱਚ ਉਹ ਕਹਿ ਰਹੇ ਨੇ ਕਿ ਉਹਨਾਂ ਦਾ ਅੰਤਿਮ ਸੰਸਕਾਰ ਉਦੋਂ ਤੱਕ ਨਾ ਕੀਤਾ ਜਾਵੇ ਜਦ ਤੱਕ ਕੇਂਦਰ ਸਰਕਾਰ ਉਹਨਾਂ ਦੀਆਂ ਗੱਲਾਂ ਨਹੀਂ ਮੰਨ ਲੈਂਦੀ ਹੈ।
ਮੋਰਚੇ ਦੀ ਅਮਾਨਤ ਹੈ ਤੇ ਉੱਥੇ ਹੀ ਇਹ ਜਿਹੜਾ ਹੈ, ਇਹ ਰੱਖਿਆ ਜਾਵੇ।
ਤੇ ਓਨਾ ਚਿਰ ਸਸਕਾਰ ਨਹੀਂ ਕਰਨਾ ਮੇਰਾ, ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਸਰਕਾਰ ਦੇ ਨਾਲ ਕੋਈ ਫੈਸਲਾ ਨਹੀਂ ਹੁੰਦਾ, ਅਸੀਂ ਇਨਸਾਫ ਨਹੀਂ ਮਿਲਦਾ ਕਿਸਾਨਾਂ ਮਜ਼ਦੂਰਾਂ ਨੂੰ ਜਿਹੜਾ ਮੋਰਚਾ ਲੈ ਕੇ ਚੱਲੇ ਆ, ਓਨਾ ਚਿਰ ਮੇਰੀ ਮ੍ਰਿਤਕ ਦੇਹ ਜਿਹੜੀ ਆ ਉਹ ਮੋਰਚੇ ਤੇ ਹੀ ਰਹਿਣੀ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।